ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ। ਸੋ ਮੈਨੂੰ ਜੀ ਹਰਬਲ ਨਿਊਟ੍ਰੀਸ਼ਨ ਲੈਂਦਿਆਂ ਨੂੰ ਅੱਜ ਪੰਜ ਮਹੀਨੇ ਪੂਰੇ ਹੋ ਗਿਆ। ਪੰਜ ਮਹੀਨਿਆਂ ਦੇ ਵਿੱਚ ਮੈਂ ਆਪਣਾ ਤੀਹ ਕਿਲੋ ਵਜ਼ਨ ਘਟਾਇਆ ਤੇ ਬਾਰਾਂ ਇੰਚ ਪੇਟ ਘਟਾਇਆ। ਤੀਹ ਕਿਲੋ ਵਜ਼ਨ ਘਟਾਇਆ ਤੇ ਪੰਜ ਬਾਰਾਂ ਇੰਚ ਪੇਟ ਘਟਾਇਆ ਤੇ ਰੰਗ ਰੂਪ ਤੁਸੀਂ ਦੇਖ ਰਹੇ ਹੋ, ਬਿਲਕੁਲ ਸਾਫ ਸੁਥਰਾ ਹੋ ਗਿਆ। ਇਸ ਤੋਂ ਪਹਿਲਾਂ ਪੰਜ ਮਹੀਨਿਆਂ ਤੋਂ ਪਿੱਛੇ ਸਰੀਰ ਨੂੰ ਬੜਾ ਸੋਜਾ ਆਉਂਦਾ ਸੀ, ਹੱਥ ਪੈਰ ਬੜੇ ਸੁੱਜ ਜਾਂਦੇ ਸੀ ਤੇ ਮੂੰਹ ਸੁੱਜ ਜਾਂਦਾ ਸੀ, ਪੈਰ ਸੁੱਜ ਜਾਂਦੇ ਸੀ, ਸਾਰੀ ਬੋਡੀ ਨੂੰ ਸੋਜਾ ਆ ਜਾਂਦਾ ਸੀ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ। ਕਦੇ ਚੇਪੀ ਉੱਥੋਂ ਲਵਾ ਲਈ, ਕਦੇ ਉੱਥੋਂ ਲਵਾ ਲਈ, ਕਦੇ ਉੱਥੋਂ ਲਵਾ ਲਈ ਅਤੇ ਗੋਡਿਆਂ ਦੇ ਵਿੱਚ ਦਰਦ ਰਹਿੰਦੇ। ਡਾਕਟਰ ਕਹਿੰਦਾ ਵੀ ਗੋਡਾ ਬਦਲਣਾ ਪੈਣਾ। ਤੇ ਹੁਣ ਪੰਜ ਮਹੀਨੇ ਵਿੱਚ ਐਨ ਬਿਲਕੁਲ ਫਿੱਟ ਫਾਟ ਆ ਜੀ, ਕੋਈ ਦਰਦ ਨਹੀਂ ਹੈ, ਕੋਈ ਅਲਰਜੀ ਨਹੀਂ ਹੈ, ਕੋਈ ਸੋਜਾ ਨਹੀਂ ਹੈ ਤੇ ਬਿਲਕੁਲ ਭਾਵੇਂ ਸਾਡੀ ਕੰਪਨੀ ਕਲੇਮ ਨਹੀਂ ਕਰਦੀ, ਕਿਉਂਕਿ ਜਿਹੜਾ ਇਹ ਨਿਊਟ੍ਰੀਸ਼ਨ ਤਿਆਰ ਕਰਦੇ ਆ ਹਰਬਲ ਕੰਪਨੀ ਅਮਰੀਕਾ ਦੇ ਵਿੱਚ ਸਾਢੇ ਤਿੰਨ ਸੌ ਡਾਕਟਰ ਤੇ ਸਾਇੰਟਿਸਟ ਇਸ ਨੂੰ ਤਿਆਰ ਕਰਦੇ ਨੇ, ਬੜੀ ਸ਼ੁੱਧਤਾ ਦੇ ਨਾਲ ਬਹੁਤ ਤਿਆਰ ਕਰਦੇ ਨੇ। ਇਹ ਜੋ ਮਾਰਕਿਊਸ ਜੀ ਵੱਲੋਂ ਇਹ ਨਿਊਟ੍ਰੀਸ਼ਨ ਤਿਆਰ ਕੀਤਾ ਗਿਆ ਸੀ, ਉਹਨਾਂ ਦੀ ਪਹਿਲਾਂ ਮਾਤਾ ਜੀ ਓਵਰਵੇਟ ਸੀ, ਬੜੇ ਬਿਮਾਰੀਆਂ ਦੇ ਨਾਲ ਤੰਗ ਸੀ ਤੇ ਉਹ ਆਪਣੀ ਮਾਂ ਨੂੰ ਬੜਾ ਪਿਆਰ ਕਰਦੇ ਸੀ। ਇਸ ਕਰਕੇ ਉਹਨਾਂ ਦੀ ਮਾਂ ਅਕਾਲ ਚਲਾਣਾ ਕਰ ਗਏ ਸਨ ਤੇ ਇਹਨਾਂ ਨੇ ਫਿਰ ਖੋਜ ਕੀਤੀ ਸੀ ਮਾਰਕਿਓਸ ਅਮਰੀਕਾ ਦੇ ਨੇ ਜਿਹੜੀ, ਤੇ ਇਹ ਪੰਤਾਲੀ ਸਾਲ ਪੁਰਾਣੀ ਕੰਪਨੀ ਹੈ ਜੀ। ਸੋ ਬਹੁਤ ਵਧੀਆ ਰਿਜ਼ਲਟ ਆ ਰਿਹਾ ਇਹਦਾ। ਅਸੀਂ ਸਾਰਾ ਪਰਿਵਾਰ, ਸਿੰਘਣੀ ਨੇ ਮੇਰੀ ਨੇ ਵੀਹ ਕਿਲੋ ਵਜਨ ਘਟਾਇਆ, ਜਸਨਪ੍ਰੀਤ ਸਿੰਘ ਨੇ ਦਸ ਕਿਲੋ ਵਜਨ ਘਟਾਇਆ, ਸਿਮਰਨਜੋਤ ਉਹਨੇ ਪੰਜ ਕਿਲੋ ਵਜਨ ਵਧਾ- ਘਟਾਇਆ ਤੇ ਬੇਟੀ ਹੈ ਜਿਹੜੀ ਉਹਨੇ ਪੰਜ ਕਿਲੋ ਵਜਨ ਵਧਾਇਆ। ਇਹ ਵਜਨ ਘਟਾਉਂਦੀ ਵੀ ਹੈ, ਵਜਨ ਵਧਾਉਂਦੀ ਵੀ ਹੈ, ਸਰੀਰ ਤੰਦਰੁਸਤ ਕਰ ਦਿੰਦਾ, ਰੰਗ ਰੂਪ ਬਿਲਕੁਲ ਸਾਫ਼ ਸੁਥਰਾ ਹੋ ਜਾਂਦਾ। ਭਾਵੇਂ ਕੰਪਨੀ ਕਲੇਮ ਨਹੀਂ ਕਰਦੀ, ਕਿਉਂਕਿ ਵਿਜ਼ਲ ਫੈਟ ਨਿਕਲਣ ਦੇ ਨਾਲ ਹੀ, ਜੋ ਵਿਜ਼ਲ ਫੈਟ ਆ ਉਹ ਨਿਕਲਣ ਦੇ ਨਾਲ ਹੀ ਤੇ ਸਾਰੀਆਂ ਬਿਮਾਰੀਆਂ ਐਟੋਮੈਟਿਕ ਦੂਰ ਹੋ ਜਾਂਦੀਆਂ ਨੇ।
ਸੋ ਪੰਜ ਮਹੀਨਿਆਂ ਦੇ ਵਿੱਚ ਕੋਈ ਗੋਡਾ ਨਹੀਂ ਦੁਖਦਾ, ਕੋਈ ਗਿੱਟਾ ਨਹੀਂ ਦੁਖਦਾ, ਕੋਈ ਢੂਹੀ ਨਹੀਂ ਦੁਖਦੀ, ਕੋਈ ਸੋਜਾ ਨਹੀਂ ਚੜਦਾ। ਸਰੀਰ ਐਨ ਬਿਲਕੁਲ ਹਲਕਾ ਹਲਕਾ ਹੋ ਗਿਆ, ਮੂੰਹ ਬੜਾ ਭਾਰੀ ਸੀ ਪਤਲਾ ਹੋ ਗਿਆ, ਰੰਗ ਸਾਫ਼ ਹੋ ਗਿਆ ਤੇ ਬਾਡੀ ਜਿਹੜੀ ਸਰੀਰ ਆ ਉਹ ਐਨ ਤੰਦਰੁਸਤ ਫਿੱਟ ਫਾਟ ਹੋ ਰਹੀ ਆ। ਤੇ ਹਜੇ ਚੱਲ ਰਿਹਾ ਤੇ ਬੜੇ ਧਮਾਕੇ ਕਰਾਂਗੇ, ਬੜੇ ਬੰਬ ਚਲਾਵਾਂਗੇ, ਦੁਨੀਆ ਖੜ ਖੜ ਦੇਖਿਆ ਕਰੇਗੀ ਕਿ ਉਹੀ ਸੰਤ ਰੇਨ ਜੀ ਨੇ ਇਹ ਜਿਹੜੇ ਬੜੇ ਭਾਰੀ ਹੁੰਦੇ ਸੀ। ਤੇ ਤੁਸੀਂ ਦੇਖਿਆ ਸਦਾ ਮੈਂ ਫੋਟੋ ਵੀ ਵਿੱਚ ਮੈਂਸ਼ਨ ਕਰੂੰਗਾ। ਤੇ ਹੁਣ ਜਿਹੜਾ ਸਰੀਰ ਐਨ ਬਿਲਕੁਲ ਸੈੱਟ ਹੋ ਰਿਹਾ ਤੇ ਲੱਖਾਂ ਲੋਕਾਂ ਨੂੰ ਅਸੀਂ ਲੋਟ ਕਰਾਂਗੇ। ਇਹ ਮਿਸ਼ਨ ਆ। ਸਾਡੀ ਜਿਹੜੀ ਜ਼ੂਮ ਕਲਾਸ ਲੱਗਦੀ ਆ, ਜੋ ਜ਼ੂਮ ਕਲਾਸ ਲੱਗਦੀ ਆ ਉਹ ਸਵੇਰੇ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ, ਐਤਵਾਰ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਸਾਡੇ ਮੈਂਟੋਰ ਸਰਦਾਰ ਗੁਰਮੁਖ ਸਿੰਘ ਜੀ ਜੋ ਸਾਡੇ ਸਾਰਿਆਂ ਤੋਂ ਸੀਨੀਅਰ ਨੇ। ਸੋ ਇਹਦੇ ਵਿੱਚ ਇਨਕਮ ਵੀ ਆ, ਇਹਦੇ ਵਿੱਚ ਸਿਹਤ ਵੀ ਸੈੱਟ ਕਰ ਸਕਦੇ ਆ, ਇਨਕਮ ਵੀ ਹਜ਼ਾਰਾਂ ਤੋਂ ਲੈ ਕੇ ਲੱਖਾਂ ਤੱਕ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰਕੇ ਆਪਣੀ ਇਨਕਮ ਵਧਾ ਸਕਦੇ ਹੋ। ਇਹ ਦਵਾਈ ਦਵਾਈ ਪਹਿਲਾਂ ਆਪਾਂ ਨੂੰ ਥੋੜੀ ਜਿਹੀ ਮਹਿੰਗੀ ਲੱਗਦੀ ਆ, ਅਗਲਾ ਕਹਿੰਦਾ ਮਹਿੰਗੀ ਆ ਜੀ, ਤੇ ਇਹ ਫਿਰ ਪਰਸੈਂਟਾਂ ਦੇ ਵਿੱਚ ਘਟਦੀ ਜਾਂਦੀ ਆ। ਪਹਿਲਾਂ ਪੱਚੀ ਪਰਸੈਂਟ, ਫਿਰ ਪੈਂਤੀ ਪਰਸੈਂਟ, ਫਿਰ ਬਿਆਲੀ ਪਰਸੈਂਟ, ਫਿਰ ਪੰਜਾਹ ਪਰਸੈਂਟ, ਪੰਜਾਹ ਪਰਸੈਂਟ। ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਮੇਰਾ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ, ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ, ਇਹ ਮੇਰਾ ਫੋਨ ਨੰਬਰ ਆ। ਦੂਜਾ ਨੰਬਰ ਨੋਟ ਕਰ ਲਓ, ਚੁਰਾਸੀ ਦੋ ਸੌ ਛਿਹੱਤਰ ਦਸ ਜ਼ੀਰੋ ਉੱਨੀ, ਇਹ ਭਾਈ ਜਸਨਪ੍ਰੀਤ ਸਿੰਘ ਬੇਟੇ ਦਾ ਨੰਬਰ ਆ। ਤੇ ਦੋਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਨੰਬਰਾਂ ਤੇ। ਜੇ ਤੁਸੀਂ ਵਜ਼ਨ ਘਟਾਉਣਾ ਚਾਹੁੰਦੇ ਹੋ, ਜੇ ਤੁਸੀਂ ਵਜ਼ਨ ਵਧਾਉਣਾ ਚਾਹੁੰਦੇ ਹੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਪਾਉਣਾ ਚਾਹੁੰਦੇ ਹੋ, ਬਿਲਕੁਲ ਬਾਡੀ ਦੇਖੋ ਮਹਾਰਾਜ ਨੇ ਸਾਨੂੰ ਸੌ ਸਾਲ ਦੀ ਉਮਰ ਦਿੱਤੀ ਆ। ਕੋਈ ਚਾਲੀ ਸਾਲ ਦਾ ਮਰ ਰਿਹਾ, ਕੋਈ ਪੈਂਤੀ ਸਾਲ ਦਾ ਮਰ ਰਿਹਾ, ਕੋਈ ਕਿੰਨੇ ਦਾ, ਕੋਈ ਕਿੰਨੇ ਦਾ, ਕਿਉਂਕਿ ਉਹ ਪਰਮੇਸ਼ਰ ਨੇ ਸਾਨੂੰ ਸਾਰਿਆਂ ਨੂੰ ਉਮਰ ਇੱਕੋ ਜਿਹੀ ਦਿੱਤੀ ਆ। ਤੇ ਇਸ ਕਰਕੇ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਨਾ ਸਾਨੂੰ ਪਾਣੀ ਪੀਣ ਦਾ ਪਤਾ, ਨਾ ਸਾਨੂੰ ਖਾਣ ਪੀਣ ਦਾ ਪਤਾ, ਇਹੋ ਜਿਹੀ ਚੀਜ਼ਾਂ ਖਾ ਪੀ ਲੈਂਦੇ ਆ, ਢਿੱਡ ਵੱਧ ਜਾਂਦਾ, ਵੀਲ ਫੈਟ ਵੱਧ ਜਾਂਦੀ ਆ, ਮਸਲ ਡਾਊਨ ਹੋ ਜਾਂਦੇ ਨੇ, ਕੈਲਰੀ ਵੱਧ ਜਾਂਦੀ ਆ, ਬੀ ਐਮ I ਘੱਟ ਜਾਂਦੀ ਆ, ਬੀ ਐਮ I ਵੱਧ ਜਾਂਦੀ ਆ ਤੇ ਬਹੁਤ ਹੀ ਸਰੀਰ ਦਾ ਬੁਰਾ ਹਾਲ ਹੋ ਜਾਂਦਾ। ਜੇ ਤੁਸੀਂ ਚਾਹੁੰਦੇ ਹੋ ਤੰਦਰੁਸਤ ਹੋਣਾ, ਬਿਲਕੁਲ ਫਿੱਟ ਫਾਟ ਓਕੇ ਜ਼ੀਰੋ ਜ਼ੀਰੋ ਸਰੀਰ ਨੂੰ ਕਰਨਾ ਚਾਹੁੰਦੇ ਆ, ਸਹੀ ਜੋ ਓਰੀਜਨਲ ਆਈਡੀਅਲ ਵਜਨ ਆ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਦਿੱਤੇ ਨੰਬਰਾਂ ਦੇ ਉੱਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।